ਇਹ ਲਗਭਗ ਤਿੰਨ ਕੁ ਸਾਲ ਤੋਂ ਬੱਬੂ ਬਰਾੜ ਜਿਹੜਾ ਹੈਗਾ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਔਰ ਲਗਾਤਾਰ ਉਹਨਾਂ ਨੇ ਕੰਮ ਕੀਤਾ, ਅੱਛਾ ਕੰਮ ਕੀਤਾ, ਜਿਸ ਦੇ ਕਰਕੇ ਪਾਰਟੀ ਨੇ ਉਹਨਾਂ ਦੀ ਜਿਹੜੀ ਹੈਗੀ ਆ ਦੁਬਾਰਾ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣ ਵਾਸਤੇ ਮੋਹਰ ਲਾਈ।
ਹੂੰ
ਟਕਸਾਲੀ ਪਰਿਵਾਰ ਹੈ ਤਾਂ ਟਕਸਾਲੀ ਪਰਿਵਾਰ ਦੇ ਨਾਲ ਜਿਹੜਾ ਹੈਗਾ ਟਕਸਾਲੀ ਕਾਂਗਰਸੀਆਂ ਦੇ ਆਉਣਾ ਸੁਭਾਵਿਕ ਹੀ ਹੈ।
ਹੂੰ
ਜਾਂ ਨਾਰਾਜ਼ ਧੜਿਆਂ ਨੂੰ, ਨਾਰਾਜ਼ ਸਾਥੀਆਂ ਨੂੰ, ਜਾਂ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਵਰਕਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਆਪੋ ਆਪਣੇ ਘਰਾਂ 'ਚ ਬੈਠੇ ਨੇ, ਉਹ ਉਹਨਾਂ ਤੱਕ ਪਹੁੰਚ ਕਰਨਗੇ ਤੇ ਉਹਨਾਂ ਨੂੰ ਪਾਰਟੀ ਦੇ ਨਾਲ ਜੋੜ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਗੇ।
ਹੂੰ ਹਾਂ ਹਾਂ
ਅੱਜ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਬੋਲਬਾਣੀ ਸੀ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਪਿੱਠ ਥਾਪੜੀ ਗਈ ਹੈ, ਤਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਬੱਬੂ ਬਰਾੜ ਹੁਣੀ ਵੀ ਟਿਕਟ ਨੂੰ ਆਸ ਰੱਖਦੇ ਹੀ ਰਹਿੰਦੇ ਆ।
ਹਾਂ ਹੱਥ ਲਾ ਸਕਦੇ।
ਇੱਕ ਝੰਡੇ ਥੱਲੇ ਇਕੱਠਾ ਹੋਣਾ ਹੀ ਪੈਣਾ, ਮਤਲਬ ਉਹਨਾਂ ਨੂੰ ਇੱਕ ਅਗਵਾਈ ਤੱਕ ਕਬੂਲਣੀ ਪੈਣੀ ਹੈ।
ਹੂੰ
ਜੇ ਹੁਣ ਅਸੀਂ ਅੱਡੋ ਅੱਡ ਚੁੱਲ੍ਹੇ ਰੱਖ ਕੇ ਚੱਲਾਂਗੇ ਤਾਂ ਫਿਰ ਸਾਡਾ ਹਾਲ ਜਿਹੜਾ ਹੈਗਾ ਉਹ ਗਲਤ ਹੋਏਗਾ।
ਹੂੰ
ਮੈਨੂੰ ਨਹੀਂ ਲੱਗਦਾ ਕਿ ਉਹ ਇੰਨੀ ਮਤਲਬ ਸੌੜੀ ਸੋਚ ਦੇ ਮਾਲਕ ਹੋਣਗੇ ਕਿ ਉਹ ਕਹਿ ਦੇਣ ਵੀ ਪ੍ਰਧਾਨ ਤਾਂ ਬੱਬੂ ਬਰਾੜ ਬਣਾ ਤਾ, ਅਸੀਂ ਤਾਂ ਹੁਣ ਆਪਦੀ ਡਫਲੀ ਵੱਖਰੀ ਕੁੱਟਣੀ।
ਹੂੰ ਪਿਛਲੇ ਸਮੇਂ ਸਨੀ ਬਰਾੜ ਬੀਜੇਪੀ 'ਚ ਗਏ ਹਨਾ, ਚਰਚਾ ਹੋਰ ਬਹੁਤ ਚੱਲ ਰਹੀਆਂ ਨੇ ਫਰੀਦਕੋਟ ਦੇ ਵਿੱਚ ਹਨਾ, ਉਹ ਤੁਹਾਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ ਹੈ, ਪਰ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ ਉੱਤੇ ਹਨਾ।
ਹੂੰ ਹੂੰ ਸਭ ਨੂੰ ਪਤਾ ਹੈ। ਹਾਂ ਹਾਂ ਹਾਂ
ਪਰ ਇਹਦੇ 'ਚ ਸਤਾਈ ਦਾ ਕੀ ਸਿਨੈਰੀਓ ਬਣੂਗਾ?
ਬੱਬੂ ਬਰਾੜ ਦੇ ਜਿਹੜਾ ਹੈਗਾ ਜ਼ਿਲ੍ਹਾ ਪ੍ਰਧਾਨ ਬਣਨ ਦੇ ਨਾਲ ਕਈ ਲੋਕਾਂ ਦੀਆਂ ਆਸਾਂ 'ਤੇ ਪਾਣੀ ਫਿਰਿਆ ਅਤੇ ਕਈ ਲੋਕ ਕੁਛ ਅਜਿਹੇ ਫੈਸਲੇ ਲੈਣ ਲਈ ਮਜਬੂਰ ਹੋਣਗੇ ਕਿ ਜਿਹੜੇ ਸ਼ਾਇਦ ਕਿਸੇ ਨੂੰ ਹਜ਼ਮ ਨਾ ਹੋਣ।
ਹੂੰ ਹੂੰ ਮੈਂ ਉਹੀ ਕਾਂਗਰਸ ਪਾਰਟੀ ਵੱਲੋਂ ਲਿਸਟ ਜਾਰੀ ਕੀਤੀ ਗਈ ਹੈ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੀ, ਜਿਸ ਵਿੱਚ ਫਰੀਦਕੋਟ ਤੋਂ ਨਵਦੀਪ ਸਿੰਘ ਬੱਬੂ ਬਰਾੜ ਨੂੰ ਇੱਕ ਵਾਰ ਫੇਰ ਮੌਕਾ ਦਿੱਤਾ ਗਿਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪ੍ਰਧਾਨਗੀ ਉਹਨਾਂ ਦੇ ਸਿਰ ਜਿਹੜੀ ਤਾਜ ਸਜੇ ਹੋਏ ਸੀ ਤੇ ਇੱਕ ਵਾਰ ਫੇਰ ਮੌਕਾ ਮਿਲਿਆ। ਅੱਜ ਉਹਨਾਂ ਦੇ ਘਰ ਜਿੱਥੇ ਵਰਕਰ ਪਹੁੰਚੇ ਸੀ ਤੇ ਲੋਕਾਂ ਦੇ ਵਿੱਚ ਵੀ ਖੁਸ਼ੀ ਹੈ ਪਾਰਟੀ ਪ੍ਰਤੀ ਕਿ ਬੱਬੂ ਬਰਾੜ ਨੂੰ ਦੁਬਾਰਾ ਮੌਕਾ ਦਿੱਤਾ ਗਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਕਿੰਨੀ ਕੁ ਅੱਪ ਹੋਵੇਗੀ, ਕੀ ਸਿਨੈਰੀਓ ਰਹੇਗਾ, ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਮੌਜੂਦ ਨੇ। ਸਹੋਤਾ ਸਾਹਿਬ, ਬਹੁਤ ਬਹੁਤ ਹੋਰ ਠੀਕ ਠਾਕ ਹੋ?
ਸਤਿ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਆ ਲੰਮੇ ਸਮੇਂ ਤੋਂ ਕਿਉਂਕਿ ਘੜੀਆਂ ਅਟਕੀਆਂ ਸੀ, ਪਿਛਲੇ ਸਮੇਂ ਜੋ ਮੀਟਿੰਗਾਂ ਇਹਨਾਂ ਦੀ ਹੋਈਆਂ, ਰਾਹੁਲ ਗਾਂਧੀ ਵੱਲੋਂ ਜੋ ਮਿਸ਼ਨ ਸ਼ੁਰੂ ਕੀਤਾ ਗਿਆ ਸੀ, ਉਹਦੇ ਤਹਿਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਵੱਖ ਵੱਖ ਪਲੇਟਫਾਰਮ ਤੇ ਆਏ ਲੋਕ ਇਕੱਠੇ ਹੋਏ, ਆਦਿ ਆਦਿ ਉਮੀਦਵਾਰ ਯਾਨੀ ਕਿ ਸਾਹਮਣੇ ਲਿਆਂਦੇ ਲੋਕਾਂ ਨੇ, ਤੇ ਨਵਦੀਪ ਬੱਬੂ ਬਰਾੜ ਨੂੰ ਇੱਕ ਵਾਰ ਫੇਰ ਪਾਰਟੀ ਵੱਲੋਂ ਮੌਕਾ ਦਿੱਤਾ ਗਿਆ, ਤੇ ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਦੇ ਵਿੱਚ ਕਾਂਗਰਸ ਦੀ?
ਹੂੰ ਪਿਛਲੇ ਲਗਭਗ ਤਿੰਨ ਕੁ ਸਾਲ ਤੋਂ ਬੱਬੂ ਬਰਾੜ ਜਿਹੜਾ ਹੈਗਾ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਔਰ ਲਗਾਤਾਰ ਉਹਨਾਂ ਨੇ ਕੰਮ ਕੀਤਾ, ਅੱਛਾ ਕੰਮ ਕੀਤਾ, ਜਿਸ ਦੇ ਕਰਕੇ ਪਾਰਟੀ ਨੇ ਉਹਨਾਂ ਦੀ ਜਿਹੜੀ ਹੈਗੀ ਆ ਦੁਬਾਰਾ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣ ਵਾਸਤੇ ਮੋਹਰ ਲਾਈ ਹੈ।
ਹੂੰ ਹੂੰ
ਤਾਂ ਅੱਜ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਗ੍ਰਹਿ ਵਿਖੇ ਜੋ ਲੋਕ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਜਿਹੜਾ ਹੈਗਾ ਸਨਮਾਨ ਕਰਨ ਦੇ ਲਈ ਜਾਂ ਉਹਨਾਂ ਨੂੰ ਵਧਾਈਆਂ ਦੇਣ ਦੇ ਲਈ ਉਹਨਾਂ ਦੇ ਘਰ ਆ ਰਹੇ ਸੀਗੇ, ਤਾਂ ਇੱਕ ਤਰ੍ਹਾਂ ਦੇ ਨਾਲ ਜ਼ਿਆਦਾਤਰ ਟਕਸਾਲੀ ਕਾਂਗਰਸੀ ਸੀਗੇ ਜਿਹੜੇ ਸ਼ੁਰੂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਨੇ।
ਹੂੰ ਹੂੰ ਅੱਜ ਸੇ ਹੂੰ
ਤਾਂ ਬੱਬੂ ਬਰਾੜ ਹੋਣਾ ਦਾ ਪਰਿਵਾਰ ਟਕਸਾਲੀ ਕਾਂਗਰਸੀ ਹੈ। ਬੇਸ਼ੱਕ ਉਸ ਸਮੇਂ ਦੇ ਲਈ ਉਹ ਅਕਾਲੀ ਦਲ ਦੇ ਵਿੱਚ ਜਾ ਕੇ ਮੁੜ ਕੇ ਆਏ ਨੇ, ਪਰ ਟਕਸਾਲੀ ਪਰਿਵਾਰ ਹੈ, ਤਾਂ ਟਕਸਾਲੀ ਪਰਿਵਾਰ ਦੇ ਨਾਲ ਜਿਹੜਾ ਹੈਗਾ ਟਕਸਾਲੀ ਕਾਂਗਰਸੀਆਂ ਦੇ ਆਉਣਾ ਸੁਭਾਵਿਕ ਹੀ ਹੈ।
ਹੂੰ ਹੂੰ
ਔਰ ਪੁਰਾਣੇ ਜਿਹੜੇ ਉਹਨਾਂ ਦੇ ਪਿਤਾ ਦੇ ਸਾਥੀ ਨੇ ਉਹ ਆ ਰਹੇ ਨੇ, ਔਰ ਲੱਗਦਾ ਹੈ ਕਿ ਫਰੀਦਕੋਟ ਵਿੱਚ ਕਾਂਗਰਸ ਕਾਫੀ ਮਜ਼ਬੂਤ ਹੋਏਗੀ, ਔਰ ਇਹ ਵੀ ਲੱਗਦਾ ਹੈ ਕਿ ਜਿਹੜੀ ਧੜੇਬੰਦੀ ਹੈ ਉਹ ਵੀ ਹੋ ਸਕਦਾ ਖਤਮ ਹੋ ਜਾਏ।
ਹੂੰ ਨਹੀਂ, ਉਹ ਚਲੋ, ਕਿਉਂਕਿ ਅਕਸਰ ਕਾਂਗਰਸ ਦਾ ਨਾਂ ਆਉਂਦਾ ਤਾਂ ਧੜੇਬੰਦੀ ਦਾ ਨਾਂ ਆਉਂਦਾ ਹੈ ਨਾ, ਕਿਉਂਕਿ ਚੱਲ ਚੱਲਦੀ ਹਾਂ, ਤੇ ਪਰ ਰੌਲਾ ਕੀ ਇਹਦੇ ਵਿੱਚ, ਜਿਵੇਂ ਕਿ ਹੁਣ ਉਮੀਦਵਾਰ ਕਾਫੀ ਦੱਸੇ ਗਏ ਸੀ, ਆਪਣਾ ਆਪਣੀ ਪਿੱਠ ਥਾਪੜ ਰਹੇ ਸੀ, ਵੱਖ ਵੱਖ ਦਾਅਵਾ ਕੀਤਾ ਗਿਆ ਸੀ।
ਦੇਖੋ, ਜਿਹੜੀ ਕੋਈ ਵੱਡੀ ਪਾਰਟੀ ਹੁੰਦੀ ਹੈ ਹਨਾ, ਕਹਿੰਦੇ
ਜਿਵੇਂ ਅੱਜ ਉਮੀਦਵਾਰ ਨੇ ਵਾਹਿਗੁਰੂ, ਉਹਨਾਂ ਵੱਲੋਂ ਆਪਣੀ ਪੋਸਟ ਵੀ ਜ਼ਾਹਰ ਕੀਤੀ ਗਈ, ਨਾਰਾਜ਼ਗੀ ਜ਼ਾਹਰ ਕੀਤੀ ਗਈ। ਕੀ ਲੱਗਦਾ ਆਉਣ ਵਾਲੇ ਸਮੇਂ ਵਿੱਚ ਇਹ ਸੌਖਾ ਹੋ ਪਾਵੇਗਾ?
ਨਹੀਂ, ਦੇਖੋ ਜਿੱਤਣਾ ਤਾਂ ਇੱਕ ਨੇ ਹੁੰਦਾ, ਚਾਹੇ ਲੜਨ ਜਿੰਨੇ ਮਰਜ਼ੀ।
ਹੂੰ
ਹੁਣ ਭਲਵਾਨ ਘੁਲਦੇ ਨੇ ਤੇ ਜੇਤੂ ਕਰਾਰ ਇੱਕ ਨੂੰ ਹੀ ਦਿੱਤਾ ਜਾਂਦਾ, ਸਾਰਿਆਂ ਨੂੰ ਜੇਤੂ ਕਰਾਰ ਨਹੀਂ ਦਿੱਤਾ ਜਾਂਦਾ।
ਹੂੰ ਹੂੰ ਹੂੰ
ਠੀਕ ਹੈ, ਮੈਦਾਨ ਦੇ ਵਿੱਚ ਆਏ ਉਹ, ਉਹਨਾਂ ਨੇ ਮੁਕਾਬਲਾ ਕੀਤਾ, ਫਾਈਟ ਕੀਤੀ ਹੈ ਨਾ, ਆਪਣੀਆਂ ਜਿਹੜੇ ਹੈਗੇ ਸਮਰਥਕਾਂ ਨੂੰ ਉਹਨਾਂ ਨੇ ਕਿਹਾ, ਪਰ ਉਹ ਠੀਕ ਹੈ ਕਿ ਉਹ ਨਹੀਂ ਇੰਨਾ ਕਰ ਸਕੇ ਕਿ ਪਾਰਟੀ ਹਾਈ ਕਮਾਂਡ ਦੇ ਜਿਹੜੇ ਹੈਗੇ ਆ ਜੋ ਨਜ਼ਰੀਆ ਸੀ, ਜੋ ਉਹਨਾਂ ਦੇ ਨੀਤੀ ਸੀ, ਉਸ 'ਤੇ ਉਹ ਨਹੀਂ ਖਰੇ ਉਤਰੇ ਹੋਣੇ, ਅਤੇ ਇਸ ਕਰਕੇ ਉਹਨਾਂ ਨੂੰ ਬਾਕੀ ਗਿਆਰਾਂ, ਲਗਭਗ ਗਿਆਰਾਂ ਬਾਰਾਂ ਬੰਦੇ ਸੀਗੇ ਅਤੇ ਬਾਕੀ ਗਿਆਰਾਂ ਨਹੀਂ ਖਰੇ ਉਤਰੇ ਹੋਣੇ, ਤਾਂ ਕਰਕੇ ਪਾਰਟੀ ਨੇ ਉਹਨਾਂ ਨੂੰ ਨਕਾਰ ਕੇ ਤੇ ਨਵਦੀਪ ਬੱਬੂ ਬਰਾੜ ਨੂੰ ਚੁਣਿਆ।
ਹੂੰ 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 ਤੇ ਨਹੀਂ, ਉਹ ਨਾਰਾਜ਼ਗੀ ਕਿਤੇ ਨਾ ਕਿਤੇ ਚਲੋ ਇੱਕ ਵਾਰ ਤਾਂ ਹੁੰਦੀ ਹੈ, ਸਟਾਰਟਿੰਗ ਦੇ ਵਿੱਚ ਤਾਂ ਹੋਊਗੀ ਹੋਊਗੀ ਕਿਉਂਕਿ ਇੱਕੋ ਦਮ।
ਦੇਖੋ ਇਹ ਬੱਬੂ, ਹਾਂ ਇਹ ਬੱਬੂ ਬਰਾੜ 'ਤੇ ਡਿਪੈਂਡ ਕਰਦਾ ਹੈ, ਨਵਦੀਪ ਜੀ ਹੁਣਾਂ 'ਤੇ ਡਿਪੈਂਡ ਕਰਦਾ ਕਿ ਉਹ ਆਪਣੇ ਜਿਹੜੇ ਹੈਗੇ ਆ ਨਾਰਾਜ਼ ਧੜਿਆਂ ਨੂੰ, ਨਾਰਾਜ਼ ਸਾਥੀਆਂ ਨੂੰ, ਜਾਂ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਵਰਕਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਆਪੋ ਆਪਣੇ ਘਰਾਂ 'ਚ ਬੈਠੇ ਨੇ, ਉਹ ਉਹਨਾਂ ਤੱਕ ਪਹੁੰਚ ਕਰਨਗੇ ਅਤੇ ਉਹਨਾਂ ਨੂੰ ਪਾਰਟੀ ਦੇ ਨਾਲ ਜੋੜ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਗੇ ਅਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਜਿਹੜਾ ਹੈਗਾ ਰਾਹ ਪੱਧਰਨਗੇ।
ਹਾਂ ਹਾਂ ਹੂੰ ਹਾਂ ਹਾਂ ਉਹ ਵੇਖ ਆਹ ਸਤਾਈ ਦੇ ਵਿੱਚ ਐਤਕੀ ਵਾਰ ਬੱਬੂ ਬਰਾੜ ਦੀ ਆਪਾਂ ਇੰਟਰਵਿਊ ਅਕਸਰ ਕਰਦੇ ਰਹਿੰਦੇ ਹਾਂ, ਪਰ ਐਤਕੀ ਵਾਰ ਬੜੀ ਗੜਛ ਦਿਸੀ ਹੈ।
ਹੂੰ
ਕੀ ਲੱਗਦਾ ਕਿ ਉਹ ਉਹ ਤਿਆਰੀਆਂ ਕਰ ਰਹੇ ਆ ਵੀ ਐਮਐਲਏ ਖੜ੍ਹਦੀਆਂ, ਕੋਈ ਚਰਚਾ ਕਿਤੇ ਕਦੇ ਚੱਲਦੀ ਹੋਈ ਹੈ ਇਹ?
ਪਹਿਲਾਂ ਪਹਿਲਾਂ ਤਾਂ ਜਦੋਂ ਵੀ ਕਦੇ ਬੱਬੂ ਬਰਾੜ ਦੇ ਨਾਲ ਗੱਲਬਾਤ ਹੁੰਦੀ ਤਾਂ ਉਹ ਕਹਿੰਦਾ ਨਹੀਂ ਜੀ ਆਪਾਂ ਤਾਂ ਸੇਵਾਦਾਰ ਹਾਂ ਅਤੇ ਆਪਾਂ ਸੇਵਾ ਹੀ ਕਰਨੀ ਹੈ, ਇਲੈਕਸ਼ਨ ਲੜਨ ਵਾਲੇ ਪਾਸੋਂ ਕੋਈ ਧਿਆਨ ਕਹਿੰਦਾ ਸੀ ਨਹੀਂ ਹੁੰਦਾ।
ਹਾਂ ਹਾਂ
ਪਰ ਅੱਜ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਬੋਲਬਾਣੀ ਸੀ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਪਿੱਠ ਥਾਪੜੀ ਗਈ ਹੈ, ਤਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਬੱਬੂ ਬਰਾੜ ਹੁਣੀ ਵੀ ਟਿਕਟ ਨੂੰ ਆਸ ਰੱਖਦੇ ਹੀ ਰੱਖਦੇ ਆ, ਕਿਉਂਕਿ ਬੱਬੂ ਬਰਾੜ ਨਾ ਕਵੇ ਤੇ ਉਹਨਾਂ ਦੇ ਸਮਰਥਕ ਜ਼ਰੂਰ ਕਹਿਣਗੇ ਕਿ ਬੱਬੂ ਬਰਾੜ ਨੂੰ ਟਿਕਟ ਮਿਲਣੀ ਚਾਹੀਦੀ ਹੈ ਅਤੇ ਜਿਹੜਾ ਹੈਗਾ ਤਾਂ ਕਿ ਉਹ ਮਾ ਫਿਰ ਹੋਰ ਚੰਗੀ ਤਰ੍ਹਾਂ ਵਿਚਰ।
ਹਾਂ ਹੱਥ ਲਾ ਸਕਦੇ। ਹਾਂ ਹੂੰ ਹਾਂ ਨਹੀਂ, ਇਹ 'ਚ ਹੁਣ ਵੇਖੀਏ ਵੀ ਇਹਨਾਂ ਨੇ ਕਹਿ ਤਾ ਸੀ ਅਸੀਂ ਤਾਂ ਕਹਿੰਦਾ ਪ- ਪੰਜੇ ਤੇ ਤਿਰੰਗੇ ਦੀ ਗੱਲ ਕਰਨੀ ਹੈ, ਧੜੇਬੰਦੀ ਦੀ ਗੱਲ ਕਰਨੀ, ਪਰ ਇਹ ਚੀਜ਼ ਹੋ ਸਕਦੀ ਹੈ?
ਹਾਂ, ਦੇਖੋ, ਜੇਕਰ ਕਾਂਗਰਸ ਪਾਰਟੀ ਨੇ ਸੱਤਾ ਸੁੱਖ ਮਾਣਨਾ ਹੈ, ਜੇ ਕਾਂਗਰਸ ਦੇ ਨੇਤਾ ਚਾਹੁੰਦੇ ਨੇ ਕਿ ਉਹ ਫਿਰ ਤੋਂ ਜਿਹੜਾ ਹੈਗਾ ਉਸ ਰੁਤਬੇ ਨੂੰ ਹੰਢਾਉਣ ਜਿਸ ਰੁਤਬੇ ਨੂੰ ਉਹਨਾਂ ਨੇ ਕੁਝ ਸਾਲ ਪਹਿਲਾਂ ਹੰਢਾਇਆ ਸੀਗਾ, ਅਤੇ ਜਿਹੜਾ ਹੈਗਾ ਪੰਜਾਬ ਦੀ ਤਰੱਕੀ ਦੇ ਵਿੱਚ ਹਿੱਸਾ ਪਾਉਣ, ਪੰਜਾਬ ਦੀ ਸੇਵਾ ਕਰਨ, ਤਾਂ ਫਿਰ ਉਹਨਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਹੀ ਪੈਣਾ, ਮਤਲਬ ਉਹਨਾਂ ਨੂੰ ਇੱਕ ਅਗਵਾਈ ਤਾਂ ਕਬੂਲਣੀ ਪੈਣੀ ਹੈ।
ਹੂੰ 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 ਹੂੰ
ਜੇ ਹੁਣ ਤੁਸੀਂ ਅੱਡੋ ਅੱਡ ਚੁੱਲ੍ਹੇ ਰੱਖ ਕੇ ਚੱਲਾਂਗੇ ਤਾਂ ਫਿਰ ਸਾਡਾ ਹਾਲ ਜਿਹੜਾ ਹੈਗਾ ਉਹ ਗਲਤ ਹੋਏਗਾ, ਫਿਰ ਫਿਰ ਅਸੀਂ ਇਕੱਠੇ ਨਹੀਂ ਹੋ ਪਾਵਾਂਗੇ, ਫਿਰ ਸਾਡੀਆਂ ਵੋਟਾਂ, ਸਾਡੇ ਸਮਰਥਕ ਸਾਡੇ 'ਤੇ ਭਰੋਸਾ ਨਹੀਂ ਕਰਨਗੇ।
ਹੂੰ
ਹਾਂ, ਜੇ ਤੁਸੀਂ ਇੱਕ ਕਮਾਂਡ ਦੇ ਥੱਲੇ ਚੱਲੋਗੇ ਤਾਂ ਤੁਹਾਡਾ ਬੈਨੀਫਿਟ ਹੋ ਸਕਦਾ, ਅਤੇ ਇਹ ਲਾਜ਼ਮੀ ਵੀ ਹੈ ਵੀ ਮੈਨੂੰ ਨਹੀਂ ਲੱਗਦਾ ਵੀ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ ਜਾਂ ਜਿਹੜੇ ਆਪਣੇ ਲੋਕਲ ਫਰੀਦਕੋਟ ਜ਼ਿਲ੍ਹੇ ਦੇ ਨੇ ਆਗੂ ਨੇ, ਤਾਂ ਉਹ ਮੈਨੂੰ ਨਹੀਂ ਲੱਗਦਾ ਕਿ ਉਹ ਇੰਨੀ ਮਤਲਬ ਸੌੜੀ ਸੋਚ ਦੇ ਮਾਲਕ ਹੋਣਗੇ ਕਿ ਉਹ ਕਹਿ ਦੇਣ ਵੀ ਪ੍ਰਧਾਨ ਤਾਂ ਬੱਬੂ ਬਰਾੜ ਬਣਾ ਤਾ, ਅਸੀਂ ਤਾਂ ਹੁਣ ਆਪਦੀ ਡਫਲੀ ਵੱਖਰੀ ਕੁੱਟਣੀ।
ਹੂੰ ਹੂੰ
ਨਹੀਂ, ਮੈਨੂੰ ਨਹੀਂ ਲੱਗਦਾ, ਸਾਰੇ ਰਲ ਮਿਲ ਕੇ ਚੱਲਣਗੇ, ਆਸ ਹੈ।
ਕਰ ਕਰਨਗੇ। ਪਰ ਉਹ ਇੱਕ ਤੇ ਆਪਾਂ ਲਾਸਟ ਗੱਲ ਕਰਦੇ ਹਾਂ, ਕਿਉਂਕਿ ਅ, ਅਵਤਾਰ ਸਿੰਘ ਬਰਾੜ ਹੁਣਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅ, ਜੱਗ ਜਾਣਦਾ, ਇਮਾਨਦਾਰੀ ਦਾ ਟੈਗ ਲੱਗਦਾ। ਹੁਣ ਵੀ ਕਮੈਂਟ ਥੱਲੇ ਆਉਂਦੇ, ਬੱਬੂ ਬਰਾੜ ਇਮਾਨਦਾਰ ਬੰਦਾ ਨਾ, ਵਧੀਆ, ਕੋਈ ਉਹ ਜੀ ਗੱਲਬਾਤ ਨਹੀਂ ਕਰਦੇ, ਕਿਸੇ ਦੇ ਵਿਚਾਰ ਗਲਤ ਨਹੀਂ ਕਰਦੇ ਨਾ।
ਬਿਲਕੁਲ ਬਿਲਕੁਲ।
ਪਿਛਲੇ ਸਮੇਂ ਸਨੀ ਬਰਾੜ ਬੀਜੇਪੀ 'ਚ ਗਏ ਹਨਾ, ਚਰਚਾ ਹੋਰ ਬਹੁਤ ਚੱਲ ਰਹੀਆਂ ਨੇ ਫਰੀਦਕੋਟ ਦੇ ਵਿੱਚ ਹਨਾ, ਉਹ ਤੁਹਾਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ ਹੈ, ਪਰ ਆਪਾਂ ਆਉਣ ਵਾਲੇ ਸਮੇਂ ਵਿੱਚ ਗੱਲ ਕਰਾਂਗੇ ਉੱਤੇ ਨਾ।
ਹੂੰ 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 ਸਭ ਨੂੰ ਪਤਾ ਹੈ। ਹਾਂ ਹਾਂ ਹਾਂ, ਉਹ ਹਾਲਾਤ ਤਾਂ ਉਦੋਂ ਵੀ ਬਣ ਗਏ ਸੀ ਨਾ ਜਦੋਂ ਪ੍ਰਧਾਨ ਮੰਤਰੀ ਸਾਹਿਬ ਵਾਪਸ ਮੁੜ ਕੇ ਗਏ ਆ।
ਪਰ ਇਹਦੇ 'ਚ ਹੁਣ ਸਤਾਈ ਦਾ, ਹਾਂ ਹਾਂ ਸਤਾਈ ਦਾ ਕੀ ਸਿਨੈਰੀਓ ਬਣੂਗਾ ਫਿਰ ਇਹਦੇ 'ਚ ਨਿਕਲ ਕੇ?
ਦੇਖ, ਸਤਾਈ ਦਾ ਸਿਨੈਰੀਓ ਹਲੇ ਹੁਣ ਜੇ ਗੱਲ ਕਰਨੀ ਨਾ ਜਗਤਾਰ, ਕਾਹਲੀ ਹੈ।
ਹਾਂ ਹੂੰ
ਹਲੇ ਤਾਂ ਅੱਜ ਹੀ ਬੱਬੂ ਬਰਾੜ ਦੁਬਾਰੇ ਪ੍ਰਧਾਨ ਬਣੇ ਨੇ ਅਤੇ ਹਲੇ ਤਾਂ ਉਹਨਾਂ ਨੇ ਵਿਚਰਨਾ ਹੋਰ, ਅਤੇ ਅੱਗੇ ਜਾ ਕੇ ਕਿੱਦਾਂ ਦੀ ਨਿਕਲਦਾ ਹੈ ਸਿਸਟਮ, ਉਹ ਅੱਗੇ ਹਲੇ ਆਉਣ ਵਾਲਾ ਸਮਾਂ ਦੱਸੂਗਾ।
ਹਾਂ ਹਾਂ ਹੂੰ ਹੂੰ
ਪਰ ਫਿਲਹਾਲ ਇੰਨਾ ਜ਼ਰੂਰ ਹੈ ਕਿ ਬੱਬੂ ਬਰਾੜ ਦੇ ਜਿਹੜਾ ਹੈਗਾ ਜ਼ਿਲ੍ਹਾ ਪ੍ਰਧਾਨ ਬਣਨ ਦੇ ਨਾਲ ਕਈ ਲੋਕਾਂ ਦੀਆਂ ਆਸਾਂ 'ਤੇ ਪਾਣੀ ਫਿਰਿਆ ਅਤੇ ਕਈ ਲੋਕ ਕੁਛ ਅਜਿਹੇ ਫੈਸਲੇ ਲੈਣ ਲਈ ਮਜਬੂਰ ਹੋਣਗੇ ਕਿ ਜਿਹੜੇ ਸ਼ਾਇਦ ਕਿਸੇ ਨੂੰ ਹਜ਼ਮ ਨਾ ਹੋਣ।
ਹੂੰ ਹੂੰ ਮੈਂ ਉਹੀ ਕਹਿ ਰਿਹਾ ਵੀ ਕਾਫੀ ਕੁਝ ਚੇਂਜਸ ਹੋਊਗਾ ਜੇ ਸਤਾਈ 'ਚ।
ਹਾਂ ਬਿਲਕੁਲ, ਇਹ ਆਉਣ ਵਾਲੇ ਸਮੇਂ 'ਚ ਬਹੁਤ ਕੁਛ ਵੇਖਣ ਨੂੰ ਮਿਲਣਾ ਅਤੇ ਵੇਖਦੇ ਹਾਂ ਅੱਗੇ ਉੱਠ, ਹਾਂ ਦੇਖ ਰੰਗ ਕਰਤਾਰ ਦੇ ਅੱਗੇ ਉੱਠ ਕੇ ਕਿਸ ਕਰਵਟ ਬੈਠਦਾ, ਦੇਖਦੇ ਹਾਂ।
ਹਾਂ, ਤੇ ਦੇਖ ਭਾਈ ਰੱਬਾ ਬਾਲਿਆ ਰੰਗ ਕਰਤਾਰ ਦੇ। ਹਾਂ, ਚਲੋ ਧੰਨਵਾਦ ਸੋਤਾ ਸਾਹਿਬ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸੁਖਵਿੰਦਰ ਸੋਤਾ ਜੀ। ਅ, ਫਰੀਦਕੋਟ ਦੀ ਰਾਜਨੀਤੀ ਬਾਰੇ ਅਕਸਰ ਹੀ ਆਪਾਂ ਗੱਲਬਾਤ ਕਰਦੇ ਨੇ। ਅੱਜ ਅਸੀਂ ਸੋਚਿਆ ਵੀ ਅ, ਨਵਦੀਪ ਸਿੰਘ ਬੱਬੂ ਬਰਾੜ ਨੂੰ ਦੁਬਾਰਾ ਮੌਕਾ ਕਾਂਗਰਸ ਵੱਲੋਂ ਦਿੱਤਾ ਗਿਆ ਤੇ ਇਹ ਸਾਡੇ ਕਹਿਣ ਦੀ ਨਹੀਂ, ਅਕਸਰ ਹੀ ਕਾਂਗਰਸ ਦੀ ਚਰਚਾ ਜਿਹੜੀ ਧੜੇਬੰਦੀ ਚਰਚਾ ਆਉਂਦੀ ਰਹਿੰਦੀ ਹੈ। ਹੁਣ ਬੱਬੂ ਬਰਾੜ ਵੱਲੋਂ ਕਿਹਾ ਗਿਆ ਕਿ ਜਿੱਥੇ ਉਹਨਾਂ ਨੇ ਵਿਰੋਧੀਆਂ ਨੂੰ ਵੀ ਕਿਹਾ ਵੀ ਤੁਸੀਂ ਤਿਆਰ ਹੋ ਜਾਓ ਵੀ ਮੈਂ ਆ ਚੁੱਕਿਆ ਪ੍ਰਧਾਨ, ਹੁਣ ਕਾਂਗਰਸ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਪੰਜਾਬ 'ਚ ਸਰਕਾਰ ਬਣਾਵੇਗੀ ਦੋ ਹਜ਼ਾਰ ਸਤਾਈ ਦੇ ਵਿੱਚ ਤੇ ਧੜੇਬੰਦੀ ਨੂੰ ਖਤਮ ਕਰਕੇ ਸਰਕਾਰ ਬਣਾਵਾਂਗੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਰੋਸਾ ਜ਼ਰੂਰ ਹੁੰਦਾ, ਉਹ ਖਤਮ ਹੋ ਕੇ ਪਾਰਟੀ ਇਕਜੁੱਟ ਹੋ ਕੇ ਕੰਮ ਕਰਦੀ ਹੈ। ਕੀ ਪੰਜਾਬ ਅਤੇ ਫਰੀਦਕੋਟ ਦੀ ਗੱਲ ਕਰੀਏ, ਤਿੰਨੇ ਹਲਕਿਆਂ ਦੇ ਉੱਪਰੋਂ ਕਾਂਗਰਸ ਦੀ ਜਿਹੜੀ ਜਿੱਤ ਹੁੰਦੀ ਹੈ ਜਾਂ ਨਹੀਂ?